ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਇਹ ਗੱਲ ਸਟੇਜਾਂ ਉੱਤੇ ਕਹਿੰਦੇ ਰਹਿੰਦੇ ਨੇ ਕਿ ਜਿਹੜੇ 92 ਵਿਧਾਇਕ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੁਣੇ ਨੇ, ਉਹ ਹੀਰੇ ਨੇ ਅਤੇ ਹੀਰੇ ਜਿਹੜੇ ਨੇ ਉਹ ਬੜੇ ਰੇਅਰ, ਬੜੇ ਦੁਰਲੱਭ ਮਿਲਦੇ ਨੇ। ਲੇਕਿਨ ਇਹ ਹੀਰੇ ਹੁਣ ਕੀ ਗੁੱਲ ਖਿਲਾ ਰਹੇ ਨੇ? ਕੀ ਇਹ ਅੰਦਰ ਖਾਤੇ ਪਾਰਟੀ ਨੂੰ ਢਾਹ ਲਾ ਰਹੇ ਨੇ? ਕੀ ਇਹ ਹੀਰੇ ਜਿਹੜੇ ਵਿਧਾਇਕ ਨੇ ਜਾਂ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ, ਕੀ ਉਹ ਭ੍ਰਿਸ਼ਟਾਚਾਰੀ ਦੇ ਵਿੱਚ ਇਨਵੋਲਵ ਨਹੀਂ? ਕੀ ਉਹਨਾਂ ਦੇ ਹੱਥ ਭ੍ਰਿਸ਼ਟਾਚਾਰੀ ਦੇ ਵਿੱਚ ਰੰਗੇ ਨਹੀਂ? ਇਹਨਾਂ ਗੱਲਾਂ ਦਾ ਅੱਜ ਖੁਲਾਸਾ ਕਰਾਂਗੇ। ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੂੰ ਲੈ ਕੇ। ਦੱਸ ਦਈਏ, ਕੁਲਵੰਤ ਸਿੰਘ ਕਿੱਥੋਂ ਦੇ ਨੇ? ਇਹ ਪੰਜਾਬ ਦੇ ਸਾਹਿਬਜ਼ਾਦਾ ਅਜੀਤ ਨਗਰ ਦਾ ਜਿਹੜਾ ਐਮਐਲਏ ਹੈ, ਜਿਹੜਾ ਉੱਥੋਂ ਦੀ ਵਿਧਾਨ ਸਭਾ ਹੈ ਅਤੇ ਇਸ ਨੇ 150 ਕਰੋੜ ਰੁਪਏ ਦਾ ਘਪਲਾ ਕੀਤਾ ਹੈ ਰੀਅਲ ਸਟੇਟ ਦੇ ਨਾਮ ਤੇ। ਇਹ ਮੁਕੱਦਮਾ ਦਾਇਰ ਕੀਤਾ ਗਿਆ ਹੈ। ਐਮਜੀਐਫ ਜਿਹੜੇ ਰੀਅਲ ਸਟੇਟ ਦੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨੇ ਦਰਖਾਸਤ ਦਿੱਤੀ ਸੀ ਪਿਛਲੇ ਦਿਨਾਂ ਦੇ ਵਿੱਚ, ਜਿਹੜੇ ਵਿਧਾਨ ਸਭਾ ਦੇ ਹਲਕੇ ਦੇ ਵਿੱਚੋਂ ਇਹ ਬਿਲੋਂਗ ਕਰਦੇ ਨੇ ਕੁਲਵੰਤ ਸਿੰਘ, ਉਹ ਇਹ ਮਾਮਲਾ ਫਿਰ ਹਾਈ ਕੋਰਟ ਵਿੱਚ ਚਲਾ ਗਿਆ ਅਤੇ ਹਾਈ ਕੋਰਟ ਨੇ ਦੋਸ਼ ਵੀ ਤੈਅ ਕਰ ਦਿੱਤੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਤੇ। 150 ਕਰੋੜ ਦਾ ਮਾਮਲਾ ਹੈ ਅਤੇ ਉਸ ਦੇ ਪੁਖਤਾ ਸਬੂਤ ਵੀ ਐਮਜੀਐਫ, ਜਿਹੜੀ ਰੀਅਲ ਸਟੇਟ ਨਾਂ ਦੀ ਕੰਪਨੀ ਹੈ, ਉਹ ਓਨਰ ਹੈ, ਉਹਦੇ ਕੋਲ ਨੇ। ਇਸ ਨੂੰ ਲੈ ਕੇ ਹੁਣ ਭਗਵੰਤ ਮਾਨ ਕੀ ਕਹਿਣਗੇ? ਭਗਵੰਤ ਮਾਨ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੇ ਹੁਣ ਖੁਲਾਸੇ ਹੋਣੇ ਸ਼ੁਰੂ ਹੋਏ ਨੇ, ਕਿਉਂਕਿ ਭਗਵੰਤ ਮਾਨ ਦੇ ਚਹੇਤੇ, ਆਪ ਦੇ ਇਸ ਦੇ ਵਿਧਾਇਕ, ਆਪ ਦੇ ਕੈਬਨਿਟ ਮਿਨਿਸਟਰ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਨੇ। ਇੱਕ ਪਾਸੇ ਡਾਕਟਰ ਅਜੇ ਗੁਪਤਾ ਵਰਗੇ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਹੁੰਦਾ ਹੈ, ਮੇਰੇ ਫਰੈਂਡ ਕੋਲੋਂ 1 ਲੱਖ ਰੁਪਏ ਮੰਗਿਆ ਗਿਆ, ਨਸ਼ਾ ਜਿਹੜਾ ਹੈ ਉਹ 20% ਵਧਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਫਿਰ ਉਹਨਾਂ ਨੇ ਯੂ ਟਰਨ ਲੈ ਲਿਆ। ਲੇਕਿਨ ਹੁਣ ਜਿਹੜੇ ਨੇ ਕੁਲਵੰਤ ਸਿੰਘ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਮੋਹਾਲੀ ਤੋਂ, ਇਹ ਹੁਣ ਕਿਸ ਤਰ੍ਹਾਂ ਯੂ ਟਰਨ ਲੈਣਗੇ? ਕਿਉਂਕਿ ਦੋਸ਼ ਇਹਨਾਂ ਉੱਤੇ ਆਇਦ ਹੋ ਗਏ ਨੇ। ਹੁਣ ਮਾਮਲੇ ਦੀ ਛਾਣਬੀਣ ਯਾਨੀ ਕਿ ਇਨਵੈਸਟੀਗੇਸ਼ਨ ਅੱਜ ਤੋਂ ਲੈ ਕੇ ਜੋਰਾਂ ਸ਼ੋਰਾਂ ਤੇ ਚੱਲ ਪਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਐਡਾ ਵੱਡਾ ਘਪਲਾ, 150 ਕਰੋੜ ਰੁਪਏ ਦਾ ਭੁਗਤਾਨ ਨਹੀਂ ਕੀਤਾ ਗਿਆ ਅਤੇ ਇਸ ਐਮਜੀਐਫ ਨਾਂ ਦੀ ਕੰਪਨੀ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਉਹ ਜਿਹੜੇ ਮਾਲਕ ਨੇ ਉਹ ਬੇਦਰ ਹੋ ਗਏ ਨੇ, ਉਹ ਦਰ-ਦਰ ਤੇ ਭਟਕਦੇ ਫਿਰਦੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਇਧਰ ਆਮ ਆਦਮੀ ਪਾਰਟੀ ਦੇ ਮੁੱਖ, ਸੌਰੀ, ਵਿਧਾਇਕ ਕੁਲਵੰਤ ਸਿੰਘ ਬਿਨਾਂ ਡਰ ਦੇ, ਬਿਨਾਂ ਖੌਫ ਦੇ ਖੁੱਲੇ ਸ਼ਰੇਆਮ ਘੁੰਮ ਰਹੇ ਨੇ ਮੋਹਾਲੀ ਦੇ ਵਿੱਚ ਅਤੇ ਸਾਰਾ ਸਿਸਟਮ ਉੱਥੋਂ ਦਾ ਦੇਖ ਰਹੇ ਨੇ। ਜੇ ਗੱਲ ਕਰੀਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਇਹਨਾਂ ਨੂੰ ਮੁਅੱਤਲ ਕਰਨਗੇ, ਇਹਨਾਂ ਨੂੰ ਪਾਰਟੀ ਤੋਂ ਕੱਢਿਆ ਜਾਵੇਗਾ ਜਾਂ ਉਨੀ ਦੇਰ ਤੱਕ ਵੇਟ ਕਰਨਗੇ ਜਿੰਨੀ ਦੇਰ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਕੋਈ ਫੈਸਲਾ ਨਹੀਂ ਸੁਣਾ ਦਿੰਦੀ ਕੁਲਵੰਤ ਸਿੰਘ ਦੇ ਹੱਕ ਦੇ ਵਿੱਚ। ਕੁਲਵੰਤ ਸਿੰਘ ਨੂੰ ਕਾਫੀ ਵੋਟਾਂ ਪਈਆਂ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਉਹਨਾਂ ਦੇ ਵੀ ਹੱਥ ਹੁਣ ਜਿਹੜੇ ਨੇ ਉਹ ਭ੍ਰਿਸ਼ਟਾਚਾਰੀ ਦੇ ਨਾਲ ਰੰਗੇ ਗਏ ਨੇ। ਇਸ ਦੇ ਪੁਖਤਾ ਸਬੂਤ ਥਾਣੇ ਨੇ, ਜਿੱਥੇ ਰਿਪੋਰਟ ਦਰਜ ਕਰਾਈ ਗਈ ਹੈ। ਸਗੋਂ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਥਾਣੇ ਨੂੰ ਕਿ ਤੁਸੀਂ ਭਾਈ ਇਸ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰਕੇ ਕਾਰਵਾਈ ਪਾ ਕੇ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਕੁਲਵੰਤ ਸਿੰਘ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਸ ਦੇ ਤੋਤੇ ਉੱਡ ਜਾਣਗੇ ਅਤੇ ਬੜੀਆਂ ਵੱਡੀਆਂ ਕਾਰਵਾਈਆਂ ਹੋਣਗੀਆਂ ਉਸ ਦੇ ਅਤੇ ਉਸ ਦੇ ਪਰਿਵਾਰ ਦੇ ਖਿਲਾਫ, ਕਿਉਂਕਿ ਮਾਮਲਾ ਹੈ 150 ਕਰੋੜ ਰੁਪਏ ਦਾ। ਉਹ ਪੈਸਾ ਇਹਨਾਂ ਨੇ ਕਿੱਥੇ ਖਰਚਿਆ ਹੈ, ਕਿਵੇਂ ਲਾਇਆ ਹੈ, ਕੀ ਇਹਨਾਂ ਨੇ ਕਿਤੇ ਆਪਦੀ ਨਿੱਜੀ ਪਰਸਨਲ ਪ੍ਰਾਪਰਟੀ ਤਾਂ ਨਹੀਂ ਬਣਾਈ? ਇਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਣਗੇ। ਧੰਨਵਾਦ।